Gracias. ਦੇ ਆਇਆ ਇਹ ਫੋਟੋ ਕਰਾ ਰਹੀ ਹੈ ਖਾ ਲਿਓ ਜੀ ਬੋਲ ਲਾ ਦਿਓ ਜੀ ਲਾ ਦਿਓ ਮੂੰਹ ਨੂੰ ਲੋਰੀ ਲੋ ਲਾ ਕੇ ਲਾ ਕੇ ਲਾ ਕੇ ਲੋ ਜੀ ਲੋ ਠੀਕ ਹੈ ਜੀ ਹੁਣ ਲਾਉਣੀ ਨਾ ਹੋ ਗਈ ਗੱਲ ਤੇ ਮੈਂ ਤਰਬਾਦ ਕਰਨਾ ਚਾਹੁੰਦਾ ਚਾਰੇ ਹਲਕੇ ਦੇ ਸਬੂਚ ਵੋਟਰ ਸਾਹਿਬਾਨ ਦਾ ਉਥੇ ਦੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਆ ਔਰ ਭਗਵੰਤ ਮਾਨ ਜੀ ਸਰਕਾਰ ਦੀਆਂ ਜੋ ਨੀਤੀਆਂ ਸਨ ਉਹਨੂੰ ਲੋਕਾਂ ਨੇ ਪਸੰਦ ਕੀਤਾ ਉਹਦੇ ਵਿੱਚ ਜਿੱਥੇ ਤੁਸੀਂ ਦੇਖਿਆ ਕਿ ਬਹੁਤ ਵੱਡਾ ਹੰਕਾਰ ਸੀ ਜਿਹੜੇ ਚਾਹੇ ਉਹ ਸਿਕੰਜੇਂਦਰ ਰੰਧਾਵੇ ਦੀ ਗੱਲ ਕਰ ਲਈਏ ਚਾਹੇ ਉਹ ਰਾਜੇ ਬੜਿੰਗ ਦੀ ਗੱਲ ਲਈਏ ਜਿਹੜੇ ਕਹਿੰਦੇ ਸੀ ਵੀ ਸਾਨੂੰ ਕੋਈ ਜਿੱਤ ਨਹੀਂ ਸਕਦਾ ਉਹ ਵੀ ਮੈਂ ਸਮਝਦਾ ਕਿ ਆਮ ਵਰਕਰ ਲੋਕਾਂ ਨੇ ਜਿਹੜੇ ਨੇ ਉਥੇ ਵੱਡੀ ਜਿੱਤ ਪ੍ਰਾਪਤ ਕੀਤੀ ਆ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੂਗੇ ਕਿ ਜਿਹੜੀ ਇੱਕ ਦੋ ਗਰੰਟੀਆਂ ਰਹਿੰਦੀਆਂ ਨੇ ਜੋ ਗਰੰਟੀਆਂ ਕਹਿ ਕੇ ਸਰਕਾਰ ਆਈ ਸੀ ਭਗਵੰਤ ਜੀ ਦੀ ਸਰਕਾਰ ਉਹ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ 1000 ਰੁਪਏ ਵਾਲੀ ਜਿਹੜੀ ਔਰਤਾਂ ਲਈ ਗਰੰਟੀ ਹੈ ਜਿਹੜੀ ਬੱਚੇ ਨੂੰ ਸਾਨੂੰ ਬੀਬੀਆਂ ਨੂੰ 1000 ਰੁਪਏ ਦੇਣਾ ਉਹ ਵੀ ਥੋੜੇ ਸਮੇਂ ਦੇ ਵਿੱਚ ਜਿਵੇਂ ਭਗਵੰਤ ਜੀ ਨੇ ਗੱਲ ਕੀਤੀ ਆ ਉਹ 1000 ਰੁਪਏ ਦੇ ਕੇ ਫਿਰ ਅਸੀਂ ਚੋੜਾ ਲਾਂਦੀਆਂ ਨੇ ਜਿਹੜੀ ਮੀਸਰ ਕਮੇਟੀ ਦੀ ਤੁਸੀਂ ਗੱਲ ਕੀਤੀ ਆ ਉਹਦੇ ਵਿੱਚ ਵੀ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ ਅਸੀਂ ਸਾਰੇ ਰਲ ਕੇ ਸਾਰੇ ਵਰਕਰ ਸਰਬਾਨ ਖੜੇ ਨੇ ਔਰ ਅਸੀਂ ਪੂਰੀ ਵੱਡੀ ਜਿੱਤ ਜਿਹੜੀ 15 ਵਾੜਾ ਦੇ ਵਿੱਚ ਔਰ ਇੱਕ ਵਾੜਾ ਆਪਣੇ ਸੰਵਾਲਾ ਦੇ ਵਿੱਚ ਵੀ ਬਾਈਲੈਕਸ਼ਨ ਹੋਣੀ ਆ ਉਹ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ ਸੋ ਸਾਨੂੰ ਪੂਰਨ ਆਸ ਆ ਕਿ ਪੰਜਾਬ ਦੇ ਲੋਕ ਇਹ ਸੋਚ ਰਹੇ ਨੇ ਕਿ ਜੋ ਅਕਾਲੀ ਦਲ ਦੀ ਸਰਕਾਰ ਰਹੀ ਹੈ ਚਾਹੇ ਉਹ ਕਾਂਗਰਸ ਦੀ ਸਰਕਾਰ ਹੋਈ ਹੈ ਬੀਜੇਪੀ ਵਿੱਚ ਰਹੀ ਆ ਉਹਨਾਂ ਨੂੰ ਮੈਂ ਸਮਝਦਾ ਕਿ ਪਰ ਇਹ ਹਟਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਲੋਕਾਂ ਦੇ ਉੱਤੇ ਖਰਾ ਉਤਰਦੀ ਹੈ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੱਕ ਵੱਡੀ ਜਿਹੜੇ ਕੰਮ ਨੇ ਪੰਜਾਬ ਦੇ ਵਿੱਚ ਹੋਣਗੇ ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅੱਜ ਜਿਹੜਾ ਜੀਮਨੀ ਚੋਣਾਂ ਦਾ ਰਿਜ਼ਲਟ ਆਇਆ ਤੇ ਇੱਕ ਵੱਡੀ ਜਿੱਤ ਪੰਜਾਬ ਦੇ ਲੋਕਾਂ ਨੇ ਜਿਹੜੇ ਚਾਰੇ ਇਲਾਕੇ ਦੇ ਵਿੱਚੋਂ ਜਿਹੜੇ ਤਿੰਨ ਦੇ ਵਿੱਚ ਜਿਹੜੀ ਮਿਲਿਆ ਆਮ ਆਦਮੀ ਪਾਰਟੀ ਨੂੰ ਮਿਲੀ ਆ ਤੇ ਇਹ ਦਰਸਾਉਂਦੀ ਆ ਵੀ ਜਿਹੜੇ ਪੰਜਾਬ ਦੇ ਲੋਕਾਂ ਨੇ ਜੋ ਵੀ ਕੰਮ ਆਮ ਆਦਮੀ ਪਾਰਟੀ ਕਰ ਰਹੀ ਆ ਇਹ ਉਹਦੇ ਕੰਮਾਂ ਨੂੰ ਇੱਕ ਵੱਡੀ ਜਿੱਤ ਕਰਕੇ ਮੋਹਰ ਅੱਜ ਇਹ ਜਿੱਤੰਸੀ ਭਈ ਗੱਲ ਕਰੀਏ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਦਰਬੰਦ ਰਿ ਇਲੈਕਸ਼ਨ ਲੜਦੇ ਸੀ ਉਹਦੀ ਪਤਨੀ ਵੱਡੀ ਜਿੱਤ ਆ ਜੀ ਉੱਥੇ ਕਿਉਂਕਿ ਕਾਂਗਰਸ ਪਾਰਟੀ ਦੀ ਹਾਲ ਸਿੱਧੀ ਦਿਖ ਰਹੀ ਐ ਅੱਛਾ ਹਰ ਵੀ ਮਨਿਆ ਜਾਂਦਾ 15 ਸਾਲ ਤੋਂ ਕਾਪੀ ਇੱਥੇ ਬਿਲਕੁਲ ਜਿਹੜੀਆਂ ਤਿੰਨ ਸੀਟਾਂ ਜਿੱਤੀਆਂ ਨੇ ਇਹ ਲਗਭਗ ਕਾਂਗਰਸ ਦੇ ਗਾੜਾਲੇ ਇਲਾਕੇ ਤੇ ਤਿੰਨ ਪੰਜਾਬ ਦੇ ਲੋਕਾਂ ਨੇ ਕੰਮ ਨੂੰ ਦੇਖ ਕੇ ਉੱਥੇ ਜਿੱਤਾ ਜੇ ਰਾਜਾ ਬਣਕ ਦੀ ਗੱਲ ਕਰੀਏ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀਗੇ ਉਹਨਾਂ ਵੱਲੋਂ ਜਿਵੇਂ ਕਿਹਾ ਯਾਰ ਅੱਦੀ ਵੀ 27 ਵਾਲੇ ਚੋਣਾਂ 'ਚ ਮੁੱਖ ਮੰਤਰੀ ਦੇਖਣ ਦਾ ਸੁਪਨਾ ਤੇ ਉਸ ਤੋਂ ਬਾਅਦ ਮੋਹਰਾਂ ਨਾਲ ਲੋਕਾਂ ਨੂੰ ਨੌਕਰੀਆਂ ਮੰਡਣ ਲੱਗੀ ਦੀ ਅੱਜ ਲੋਕਾਂ ਨੇ ਕਿਹਾ ਵੀ ਪਿੰਨ ਲੀਕ ਕਰਤਾ ਉਹਦਾ ਹਰਾ ਪਿੰਨ ਦੀ ਜਿਹੜੀ ਗੱਲ ਕਰਦੇ ਸੀਗੇ ਤੇ ਤੋਂ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਉੱਥੇ ਜਿੱਤ ਹੋਈ ਆ ਇਹ ਪੂਰੇ ਪੰਜਾਬ ਚ ਜਿਹੜੇ ਆਵਾਮੀ ਦੀ ਪਾਰਟੀ ਕੰਮ ਕਰ ਰਹੀ ਆ ਇਹ ਜਿੱਤ ਉਸੇ ਦਾ ਕਨਸੀਵ ਹੋਈ ਆ ਚੋਂ ਆਉਣ ਵਾਲੇ ਦਿਨਾਂ ਵਿੱਚ ਨਗਰਪੰਚਾਇਤ ਚੋਣਾਂ ਦਾ ਐਲਾਨ ਹੋ ਰਿਹਾ ਤੇ ਕੀ ਕਹਿਣਾ ਤੁਹਾਨੂੰ ਜਿਹੜੀਆਂ ਮੱਛੋੜਾ ਸਾਹਿਬ ਦੀਆਂ ਜਿਵੇਂ ਅੱਜ ਜਿੱਤ ਹੋਈ ਆ ਇਸੇ ਤਰ੍ਹਾਂ ਅੱਜ ਸਾਰੇ ਵਰਕਰ ਨੇ ਜਿਹੜੇ ਬੜੇ ਉਤਸ਼ਾਹਤ ਨੇ ਸਾਰੇ ਤਾਂ ਹੀ ਇਕੱਠੇ ਹੋਏ ਆ ਤੇ ਇਹਨਾਂ ਨਤੀਜੇ ਵੀ ਸੇਮ ਵਧੀਆ ਇਸੇ ਤਰੀਕੇ ਨਾਲ ਆਉਣਗੇ ਅਸੀਂ ਜਿਹੜੇ ਕੰਮ ਕੀਤੇ ਨੇ ਹੁਣ ਤੱਕ ਉਹ ਕੰਮਾਂ ਦੇ ਆਧਾਰ ਤੇ ਕੰਮ ਲੋਕਾਂ ਜਾਵਾਂਗੇ ਤੇ ਜਿਹੜੀ ਨਗਰ ਕੌਂਸਲ ਮੱਛੋੜਾ ਇਹਦੀ ਬੰਡੀ ਜਿੱਤ ਪ੍ਰਾਪਤ ਕਰੂੰਗੀ ਮਾਚਵਾੜੇ ਦੀ ਗੱਲ ਕਰੀਏ ਕੈਂਡੀਡੇਟਾਂ ਦਾ ਕੌਣ ਦਾ ਕਲਾਨ ਕਰ ਦਿੱਤਾ ਜਾਊਗਾ ਅਗਲੇ 10-15 ਦਿਨ ਦੇ ਵਿੱਚ ਵਿੱਚ ਲਗਭਗ